ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਵੀਡੀਓ ਪਾਉਣੀ ਹੋਵੇ ਬਾਈ ਜੀ, ਆਪਣਾ ਮੋਬਾਈਲ ਨੰਬਰ 77176 92249 ਵੀਰ ਜੀ। ਬਾਈ ਜੀ, ਅੱਜ ਦੀ ਵੀਡੀਓ ਵਿੱਚ ਬਹੁਤ ਸੋਹਣੇ ਦੋ ਝੋਟੇ ਤੁਹਾਡੇ ਵਾਸਤੇ ਲੈ ਕੇ ਆਏ ਆ। ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ ਬਾਈ ਜੀ। ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਤੋਂ ਲੈਂਦੇ ਆ। ਆਓ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਹਰਜਿੰਦਰ ਸਿੰਘ ਜੀ।
ਹਾਂਜੀ।
ਪਿੰਡ ਬਰਗਾੜੀ।
ਠੀਕ ਹੈ ਜੀ।
ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ ਜੀ। ਤੇ ਬਾਈ ਜੀ,
ਉਹ ਮੈਨੂੰ ਉਰਫ ਗੋਧਾ ਕਹਿੰਦੇ ਆ, ਗੋਧੇ ਨਾਲ ਜਿੱਥੋਂ ਮਰਜ਼ੀ ਪੁੱਛ ਲਓ।
ਠੀਕ ਆ ਜੀ। ਬਾਈ ਨੂੰ ਨਾ ਪਿੰਡ ਦੇ ਵਿੱਚ ਗੋਧਾ ਕਹਿੰਦੇ ਆ ਜੀ, ਗੋਧੇ ਨਾਮ ਤੇ ਜਿੱਥੋਂ ਮਰਜ਼ੀ ਪੁੱਛ ਲਓ। ਤੇ ਬਾਕੀ ਬਾਈ ਦੇ ਘਰੇ ਆਉਣਾ ਤਾਂ ਸੌਖਾ ਹੀ ਬਹੁਤ ਆ ਜੀ। ਬਠਿੰਡਾ ਰੋਡ, ਕੋਟਕਪੂਰਾ ਰੋਡ ਦੇ ਉੱਤੇ ਹੀ, ਮੇਨ ਰੋਡ ਦੇ ਉੱਤੇ ਹੀ ਘਰ ਆ ਬਾਈ ਜੀ ਦਾ ਜੀ। ਤੇ ਸ਼ਹਿਰ ਬਾਜ਼ਾਰ, ਇਹਦੇ ਬਾਜ਼ਾਰ ਦੇ ਨੇੜੇ ਹੀ ਆ ਜੀ। ਕੋਈ ਬਾਹਲਾ ਉਲਝਾ ਵਾਲਾ ਕੰਮ ਨਹੀਂ, ਪਿੰਡ ਪੀੜ 'ਚ ਨਹੀਂ ਵੜਨਾ ਜੀ। ਤੇ ਬਾਈ ਜੀ, ਕੀ ਡਿਟੇਲ ਆ ਇਹਦੀ ਝੋਟੇ ਦੀ ਜੀ?
ਇਹ ਸੁਲਤਾਨ ਦਾ ਬੱਚਾ ਬੁੱਢਾ ਖੇੜੇ ਦਾ।
ਠੀਕ ਆ ਜੀ। ਤੇ ਇਹਦੀ ਮਾਂ ਜੀ?
ਇਹ ਮਾਂ ਦਾ
ਘਰ ਦੀ ਮੈਂਹ ਦਾ ਹੀ ਆ?
ਘਰ ਦੀ ਮੈਂਹ ਦਾ।
ਠੀਕ ਆ ਜੀ। ਬਾਈ ਜੀ ਦੇ ਘਰ ਦੇ ਹੀ ਕੱਟੇ ਆ ਜੀ, ਕੋਈ ਇਹਦਾ ਵਪਾਰ ਦਾ ਕੰਮ ਨਹੀਂ, ਘਰੇਲੂ ਕੰਮ ਆ ਜੀ, ਘਰੇ ਪਾਲੇ ਵੇ ਆ ਕੱਟੇ ਇਹ। ਬੁੱਢਾ ਖੇੜੇ ਵਾਲੇ ਸੁਲਤਾਨ ਦਾ ਬੱਚਾ ਜੀ। ਤੇ ਮਦਰ ਰਿਕਾਰਡ ਕੀ ਸੀਗਾ ਜੀ ਇਹਦਾ, ਮਿਲਕ ਰਿਕਾਰਡ?
20 ਕਿਲੋ ਪੁੱਤ ਮਿਲਦਾ।
ਅੱਛਾ, ਮਾਂ ਥੱਲੇ ਬਾਈ ਜੀ ਦੇ 20 ਪਲੱਸ ਦੁੱਧ ਸੀਗਾ ਜੀ, ਜਿਹੜੀ ਦਾ ਕੱਟਾ। ਤੇ ਕਿੰਨੀ ਉਮਰ ਹੋ ਗਈ ਜੀ ਇਹਦੀ?
ਇਹ 3 ਸਾਲ ਦੀ ਹੋ ਗਈ ਵੀਰੇ।
3 ਸਾਲ ਦੀ। ਦੰਦੀ ਕਿਵੇਂ ਬਾਈ ਜੀ?
ਦੋ ਦੰਦ ਦਾ।
ਦੋ ਦੰਦ ਆ ਜੀ, ਰੀਜਨਲ ਜੀ।
ਰੀਜਨਲ।
ਠੀਕ ਆ ਜੀ।
ਵੇਖ ਲਓ।
ਬਾਈ ਜੀ ਦੇ ਦੋ ਦੰਦ ਕੱਟਾ ਜੀ, ਰੀਜਨਲ। ਆ ਦੰਦ ਤੁਹਾਨੂੰ ਚੈੱਕ ਕਰਾ ਦਿੰਦੇ ਆ ਜੀ। ਆਹ ਵੇਖੋ ਬਾਈ ਜੀ, ਰੀਜਨਲ ਦੋਂਦਾ ਬਾਈ ਜੀ। ਠੀਕ ਆ ਬਾਈ ਜੀ। ਦੋਂਦੇ ਦੇ ਹਿਸਾਬ ਨਾਲ ਕੱਦ ਕਾਠ ਕੱਟੇ ਦਾ ਬਹੁਤ ਚੰਗਾ ਜੀ। ਜਦੋਂ ਨੂੰ ਕਰਮ ਵਾਲੇ ਨੇ ਜਵਾਨੀ ਭਰਨੀ ਆ, ਉੱਚਾ ਲੰਮਾ ਤਾਂ ਹੋਰ ਵੀ ਸੁੱਖ ਨਾਲ ਬਹੁਤ ਕੱਦ ਕਾਠ ਕਰ ਦੇਣਾ ਜੀ। ਹੁਣ ਵੀ ਬਾਈ ਦੇ ਮੋਢੇ ਦੇ ਬਰਾਬਰ ਆ ਜੀ। ਬਾਈ ਦਾ ਕੱਦ ਘੱਟੋ ਘੱਟ 6 ਫੁੱਟ ਆਰਾਮ ਨਾਲ ਹੋਊਗਾ ਜੀ। ਤੇ ਬਾਈ ਜੀ, ਤੋਰ ਕੇ ਵਿਖਾ ਦਿਓ ਜੀ ਇਹਨੂੰ। ਲਓ ਬਾਈ ਜੀ, ਤੋਰ ਚਾਲ ਕਰਮ ਵਾਲੇ ਦੀ ਤੁਹਾਨੂੰ ਚੈੱਕ ਕਰਾਉਣੇ ਆ। ਕਰੋ ਜੀ। ਤੋਰਾ ਤਾਰਾ ਬਹੁਤ ਚੰਗਾ ਜੀ। ਵਾਕਈ ਸਾਨ੍ਹਾਂ ਨੂੰ ਹੀ, ਭਲਵਾਨਾਂ ਨੂੰ ਹੀ ਤੁਰਦਾ ਜੀ, ਕੋਈ ਖੁੱਚ ਕੱਪਾ ਨਹੀਂ ਭਿੜਦਾ, ਕੋਈ ਘੜੀਸਾ ਕੱਪਾ ਨਹੀਂ ਮਾਰਦਾ ਜੀ। ਬਹੁਤ ਸੋਹਣੀ ਤੋਰ ਆ ਜੀ। ਤੇ ਆਹ ਮੂੰਹ ਫੇਸ ਕੁਆਲਿਟੀ ਚੈੱਕ ਕਰ ਸਕਦੇ ਆ ਜੀ। ਆ ਫੇਸ ਦੇਖੋ, ਸਿੰਗ ਵੇਖੋ ਜੀ, ਪੂਰਾ ਸੋਹਣਾ ਸਿੰਗ ਆ, ਕਾਲਾ ਕੁੰਡਾ ਝੋਟਾ ਜੀ। ਕਰੋ ਚੈੱਕ ਜੀ। ਟੈਸਟੀਕਲ ਬਹੁਤ ਸਾਫ਼ ਆ ਜੀ, ਕੋਈ ਉੱਚਾ ਨੀਵਾਂ ਨਹੀਂ ਜੀ, ਸੋਹਣਾ ਜੀ। ਤੇ ਬਾਈ ਜੀ, ਇਹਨੂੰ ਆਪਾਂ ਰਿਜ਼ਲਟ ਤਾਂ ਨਹੀਂ ਇਹਦਾ ਹਜੇ ਵੇਖਿਆ ਹੋਣਾ?
ਨਹੀਂ, ਰਿਜ਼ਲਟ ਨਹੀਂ ਵੇਖਿਆ ਜੀ।
ਠੀਕ ਹੈ ਜੀ, ਹਜੇ ਛੱਡਿਆ ਨਹੀਂ ਮਈਆਂ?
ਨਹੀਂ ਛੱਡਿਆ ਤਾਂ ਨਹੀਂ।
ਠੀਕ ਹੈ।
ਮੈਂ ਇਕੱਲਾ।
ਰਿਜ਼ਲਟ ਬਾਈ ਜੀ ਦੇ ਹਜੇ ਵੇਖਿਆ ਨਹੀਂ ਗਾ, ਮਈਆਂ ਤੇ ਛੱਡਿਆ ਨਹੀਂ। ਤੇ ਵੀ ਬਾਕੀ ਇਕੱਲਾ ਬੰਦਾ ਕਰਕੇ ਨਹੀਂ ਛੱਡਿਆ ਹੋਣਾ?
ਕੱਲਾ ਕਰਕੇ।
ਹਾਂਜੀ ਹਾਂਜੀ, ਠੀਕ ਆ ਜੀ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਫੋਨ ਤੇ ਕਰਾਂਗੇ ਵੀਰੇ।
ਹੈ ਜੀ, ਡਿਮਾਂਡ ਬਾਈ ਜੀ ਇਹਦੇ ਫੋਨ ਤੇ ਕਰਾਂਗੇ ਜੀ। ਤੇ ਆਹ 2 ਨੰਬਰ ਕੱਟਾ ਵੇਖੋ ਜੀ।
ਕੱਟਾ ਇਹ ਵੀ ਘਰ ਦੀ ਮੈਂਹ ਦਾ ਜੀ ਬਾਈ?
ਇਹ ਵੀ ਘਰ ਦੀ ਮੈਂਹ ਦਾ, ਉਸੇ ਮੈਂਹ ਦਾ ਹੀ ਹੈ।
ਉਸੇ ਮੈਂਹ ਦਾ ਸਗਾ ਹੀ ਭਰਾ ਜੀ ਉਹਦਾ?
ਸਗਾ ਭਰਾ।
ਠੀਕ ਹੈ ਜੀ। ਇਹ ਦੂਜੇ ਸੂਏ ਦਾ ਜੀ, ਉਸੇ ਮੈਂਹ ਦਾ ਸਗਾ ਭਰਾ ਜੀ। ਤੇ ਇਹਦੇ ਮਤਲਬ ਤੋਰ ਕੇ ਵਿਖਾ ਦਿਓ ਜੀ ਇਹ ਵੀ ਫਿਰ। ਇਹਨੇ ਗੱਲਬਾਤ ਤਾਂ ਫੋਨ ਤੇ ਹੀ ਕਰਨੀ ਆ। ਕਿੰਨੇ ਟਾਈਮ, ਉਮਰ ਕਿੰਨੀ ਹੋ ਗਈ ਇਹਦੀ?
ਇਹਦੀ ਹੋ ਗਈ 20 ਸਾਲ, 20 ਮਹੀਨੇ ਦੀ।
20 ਮਹੀਨਿਆਂ ਦੀ ਬਾਈ ਜੀ ਦੇ ਇਹਦੀ ਉਮਰ ਹੋ ਗਈ ਆ, ਜਾਣੀ ਦਾ 1.75 ਸਾਲ ਦੀ ਲਗਭਗ ਉਮਰ ਹੈਗੀ ਆ ਜੀ। ਕੱਟਾ ਇਹ ਵੀ ਬਹੁਤ ਸੁਨੱਖਾ ਜੀ, ਸੋਹਣਾ ਜੀ, ਪਿੱਠ ਪੁੜੇ ਚੱਕਵੇਂ ਦਾ ਜੀ, ਟੈਸਟੀਕਲ ਇਹਦੇ ਵੀ ਬਹੁਤ ਸੋਹਣੇ ਆ ਜੀ। ਤੇ ਮੋੜ ਲਿਆਓ ਜੀ। ਤੋਰ ਚਾਲ ਚੰਗੀ ਕਰਮ ਵਾਲੇ ਦੀ। ਜੇ ਕਿਸੇ ਵੀਰ ਨੇ ਘਰੇ ਤਿਆਰ ਕੱਟਾ ਕਰਨਾ ਹੋਵੇ, ਪਾਲਣਾ ਹੋਵੇ, ਤੇ ਝੋਟਾ ਬਹੁਤ ਸ਼ਾਨਦਾਰ ਬਣੂਗਾ ਇਹ ਵੀ ਜੀ। ਇੱਕ ਰੰਗਾ ਜੀ, ਕਾਲਾ ਕੁੰਡਾ, ਕੱਲੀ ਪੂਛ ਹੀ ਚਿੱਟੀ ਆ ਜੀ। ਉਹ 'ਚ ਵੀ ਚਿੱਟਾ ਵਾਲ ਕੋਈ ਵੀ ਹੈ ਨਹੀਂ, ਇਹ 'ਚ ਵੀ ਚਿੱਟਾ ਵਾਲ ਹੈ ਨਹੀਂ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹ ਫੋਨ ਤੇ ਕਰਾਂਗੇ ਵੀਰੇ।
ਇਹਦਾ ਵੀ ਫੋਨ ਤੇ ਹੋਊਗਾ ਜੀ। ਆ ਬਾਈ ਜੀ ਕੋਲੇ ਦੋ ਝੋਟੇ ਆ ਜੀ ਤੇ ਦੋਨਾਂ ਦਾ ਫੋਨ ਤੇ ਹੋਊਗਾ ਜੀ। ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
94641।
ਠੀਕ ਆ ਜੀ।
14995।
ਠੀਕ ਆ ਜੀ, ਇੱਕ ਵਾਰੀ ਫਿਰ ਬੋਲ ਦਿਓ ਜੀ।
9464114995।
ਠੀਕ ਆ ਬਾਈ ਜੀ। ਇਹ ਬਾਈ ਜੀ ਦਾ ਮੋਬਾਈਲ ਨੰਬਰ ਆ ਜੀ। ਜੇ ਕਿਸੇ ਵੀਰ ਨੇ ਝੋਟੇ ਦਾ ਚਾਹਵਾਨ ਹੋਵੇ ਰੱਖਣ ਦਾ ਜੀ, ਤੇ ਇਹਨੂੰ ਬਾਈ ਨੂੰ ਉਹ ਵੀ ਵਿਖਾਉਣੇ ਆ, ਤੇ ਇਹ ਨੰਬਰ ਤੇ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਚੱਲੂਗਾ। ਇੱਕ ਬਾਈ ਜੀ ਹੁਣਾਂ ਕੋਲੇ ਆ ਬਲਦ ਗੱਡੀ ਆ ਜੀ ਵਿਕਾਊ, ਪੂਰੀ ਸਾਫ਼ ਗੱਡੀ ਆ ਜੀ, ਫੱਟੀਆਂ ਫੁੱਟੀਆਂ ਵਧੀਆ ਸੋਹਣੀਆਂ ਜੀ, ਕੋਈ ਟੁੱਟੀ ਭੱਜੀ ਨਹੀਂ ਜੀ। ਇਹ SRM ਪੂਰਾ ਵਧੀਆ ਜੀ, ਟਾਇਰ ਟੂਰ ਸਾਫ਼ ਪਏ ਆ ਜੀ। ਜੇ ਕਿਸੇ ਵੀਰ ਨੂੰ ਗੱਡੀ ਚਾਹੀਦੀ ਹੋਵੇ ਤੇ ਬਾਈ ਜੀ ਨੇ ਗੱਡੀ ਵੀ ਸੇਲ ਕਰਨੀ ਆ, ਇਸੇ ਨੰਬਰ ਤੇ ਬਾਈ ਜੀ ਨਾਲ ਸੰਪਰਕ ਕਰ ਲਿਓ। ਗੱਡੀ ਸਾਫ਼ ਸੋਹਣੀ ਚੰਗੀ ਆ ਜੀ। ਥੱਲੇ ਲੱਕੜਾਂ ਲੁੱਕੜਾਂ ਨਹੀਂ, ਗਲਾਰ ਨਹੀਂ ਲੱਗੀਆਂ ਹੋਈਆਂ, ਐਂਗਲ ਹੀ ਹੈ ਨਾ ਬਾਈ?
ਐਂਗਲ ਲੱਗੇ ਹੋਏ ਆ।
ਹਾਂ, ਐਂਗਲ ਹੀ ਥੱਲੇ ਲੱਗੇ ਆ ਜੀ।
ਲੱਗੀਆਂ ਫੱਟੀਆਂ।
ਠੀਕ ਆ ਜੀ। ਫੱਟੀਆਂ ਵਾਲੀ ਛੱਤ ਆ ਜੀ, ਬੈੱਡ ਵੰਗਾ ਸਾਰਾ ਕੁਝ ਹੈਗਾ ਜੀ। ਤੇ ਬਾਈ ਜੀ ਹੁਣਾਂ ਨਾਲ ਮਤਲਬ ਆ ਸੰਪਰਕ ਕਰੋ ਜੀ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ। ਜੇ ਵੀਡੀਓ ਆਪਣੀ ਚੰਗੀ ਲੱਗੇ, ਸ਼ੇਅਰ ਤੇ ਲਾਈਕ ਬਾਈ ਜੀ ਜ਼ਰੂਰ ਕਰਿਓ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਅੱਗੇ ਵਾਸਤੇ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਜੀ। ਧੰਨਵਾਦ ਜੀ ਬਾਈ।